ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਧੰਨਵਾਦ ਵੀਡੀਓ ਵੇਖਣ ਲਈ। ਮੜਿਆ ਬੈਲਾ ਦੀ ਅੱਜ ਦੀ ਵਿਜ਼ਿਟ ਪਿੰਡ ਚੀਮਾ, ਨੇੜੇ ਲੱਗਦਾ ਚੀਮੇ ਦੇ ਆਸਲ ਉਤਾੜ, ਜਿਹਨੂੰ ਆਸਲ ਭੂਰੇ ਕਹਿ ਦਿੰਦੇ ਅਸੀਂ, ਠੀਕ ਹੈ ਜੀ, ਅਮਰਕੋਟ। ਤੇ ਸੰਨੀ ਬਾਈ ਕੋਲ ਆਏ ਆ, ਪਹਿਲੀ ਵੀਡੀਓ ਕਵਰ ਕਰਨ ਲੱਗੇ ਇਹਨਾਂ ਦੇ ਘਰੋਂ। ਮੈਂ ਗੱਭਣ ਆ, ਦਸ ਤੋਂ ਪੰਦਰਾਂ ਦਿਨ ਦਾ ਸਮਾਂ ਸੱਜਣੋਂ ਬਾਕੀ ਰਹਿ ਗਿਆ ਸੂਣ ਦੇ ਵਿੱਚ। ਜੁੜੇ ਰਹੋ, ਮੁਫਤੋਂ ਮੁਫਤੀ ਵਾਲਾ ਕੰਮ ਕਰ ਦੇਣਾ ਪਹਿਲੀ ਵੀਡੀਓ ਦੇ ਵਿੱਚ। ਤੇ ਕਰਦੇ ਆ ਬਾਈ ਸੰਨੀ ਨਾਲ ਗੱਲਬਾਤ, ਪੁੱਛਦੇ ਆ ਕੀ ਰਹੂ ਡਿਟੇਲ। ਬਾਈ ਸੰਨੀ ਜੀ, ਕੀ ਹਾਲ ਏ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਕਿੱਦਾਂ, ਠੀਕ ਏ?
ਵਧੀਆ ਜੀ, ਵਧੀਆ ਜੀ।
ਵਪਾਰ ਲਾਈਨ ਦਾ ਕੀਤਾ ਬਣਾਇਆ?
ਹਾਂਜੀ।
ਨਵਾਂ ਹੀ ਕੰਮ ਆ?
ਹਾਂਜੀ।
ਠੀਕ ਆ। ਤੇ ਪਿੰਡ?
ਪਿੰਡ ਚੀਮਾ।
ਪਿੰਡ ਚੀਮਾ।
ਹਾਂਜੀ।
ਤੇ ਜ਼ਿਲ੍ਹਾ?
ਜ਼ਿਲ੍ਹਾ ਤਰਨਤਾਰਨ।
ਤਹਿਸੀਲ ਪੱਟੀ।
ਤਹਿਸੀਲ।
ਮੋਬਾਈਲ ਨੰਬਰ ਬਾਈ?
ਨੜਿਨਵੇਂ ਅੱਠ ਅੱਸੀ ਛਿਆਲੀ ਇੱਕ ਪੰਜਾਹ।
ਠੀਕ ਆ, ਇੱਕੋ ਮੈਂ ਹੀ ਆ ਨਾ ਆਪਣੇ ਕੋਲ?
ਹਾਂਜੀ ਬਾਈ ਜੀ।
ਤੇ ਦੂਜੀ ਵੀਡੀਓ ਦੋ ਦੋ ਪਾਇਆ ਕਰਾਂਗੇ।
ਹਾਂਜੀ ਬਾਈ।
ਹਨਾ? ਦਿਨ ਬਾਈ ਕਿੰਨੇ? ਦਸ ਤੋਂ ਪੰਦਰਾਂ ਖੁੱਲੇ ਡੁੱਲੇ ਲੈ ਜੂ ਨਾ?
ਦਸ ਤੋਂ ਪੰਦਰਾਂ ਦੇ ਵਿੱਚ ਵਿੱਚ ਲੈ।
ਖੁੱਲੇ ਡੁੱਲੇ ਲੈ ਜੂ।
ਹਾਂਜੀ।
ਨੀਲੀ ਰਾਵੀ ਦੇ ਵਿੱਚ ਖਿਆਰ ਆ ਗਿਆ ਨਾ?
ਹਾਂਜੀ ਹਾਂਜੀ।
ਖੋਲ ਕੇ ਤੋਰਾ ਤਾਰਾ ਚੈੱਕ ਕਰਵਾਈਏ।
ਕਰਾ ਦਿਓ।
ਥਣਾਂ ਦੀ ਤੇ ਭਾਰ ਪਿੱਛੇ ਦੀ ਫੁੱਲ ਗਰੰਟੀ।
ਗਾਰੰਟੀ ਆ।
ਬਿਲਕੁਲ ਬਿਲਕੁਲ, ਲੈ ਆਓ ਲੈ ਆਓ, ਚੈੱਕ ਕਰਾਈਏ ਇਹਨੂੰ। ਸੱਜਣੋ ਚੰਗੀ ਆ ਮੈਂਹ ਕਰਮਾਂ ਵਾਲੀ, ਦਸ ਤੋਂ ਪੰਦਰਾਂ ਦਿਨ ਦਾ ਸਮਾਂ ਜਿਹੜਾ ਲਊਗੀ ਜ਼ਰੂਰ, ਇਹ ਨੋਟ ਕਰਿਓ। ਨੀਲੀ ਰਾਵੀ ਦੇ ਵਿੱਚ ਮੈਂਹ ਆ ਗਈ, ਕਿਉਂਕਿ ਬਿੱਲੀ ਮਣਕੀ ਅੱਖ, ਮੱਥੇ 'ਚ ਵੀ ਬੱਲ ਬੁੱਲਿਆ, ਪੈਰਾਂ 'ਤੇ ਵੀ ਜਿਹੜੀਆਂ ਨਿਸ਼ਾਨੀਆਂ ਬਿਲਕੁਲ ਤੁਸੀਂ ਵੇਖ ਰਹੇ ਜੀ। ਸੂਆ ਕਿੰਨਵਾਂ ਹੋਊ ਬਾਈ ਜੀ?
ਸੂਆ ਭਾਈ ਤੀਜਾ ਹੋਊ।
ਤੀਜਾ ਹੋਊ।
ਹਾਂਜੀ।
ਲਓ ਜੀ, ਲਓ ਜੀ ਸੱਜਣੋ, ਥਣ ਥੁਣ ਸੱਜਣੋ ਬਹੁਤ ਸੋਹਣੇ ਆ, ਬਿਲਕੁਲ ਓਕੇ ਆ। ਲਓ ਜੀ। ਤੇ ਬਾਈ ਸਨੀ ਜੀ, ਰੇਟ ਕੀ ਕਰ ਦਈਏ?
ਹਾਂਜੀ।
ਰੇਟ
ਭਾਈ ਬਵੰਜਾ ਹਜ਼ਾਰ ਦੀ ਦੇਣੀ ਆ ਆਪਾਂ।
ਬਵੰਜਾ ਹਜ਼ਾਰ ਦੀ ਜੈਸ ਨੂੰ ਹੀ ਦੇਣੀ ਆ?
ਦੇ ਹਾਂਜੀ, ਫਿਕਸ।
ਤੇ ਪੰਜਾਹ ਦੀ ਦੇ ਦਈਏ?
ਹਜ਼ਾਰ ਹੋਰ ਛੱਡ ਦਿੰਦੇ, ਇਕਵੰਜਾ ਦੇ ਦਾਂਗੇ।
ਇਕਵੰਜਾ ਦੀ ਦੇ ਦਈਏ?
ਹਾਂਜੀ।
ਚਲੋ ਸੱਜਣੋ, ਇਕਵੰਜਾ ਹਜ਼ਾਰ ਦੀ ਜੈਸ ਨੂੰ ਮੇਲਾ ਲੁੱਟ ਲਿਓ। ਸਤਿ ਸ੍ਰੀ ਅਕਾਲ ਜੀ।